ਜੀਰਾ ਵਗੈਰਾ ਭੁੰਨਿਆ ਗਿਆ ਵਾ, ਜਿਹੜੇ ਖੜੇ ਮਸਾਲੇ ਪਾਏ ਸੀ, ਤੇ ਹੁਣ ਇਹਦੇ 'ਚ ਪਾ ਦੇਵਾਂਗੇ ਸਬਜ਼ੀਆਂ ਜਿਹੜੀਆਂ ਕੱਟੀਆਂ ਪਈਆਂ ਨੇ। ਹੁਣ ਥੋੜਾ ਟਾਈਮ ਇਹਨੂੰ ਤੇਲ 'ਚ ਹੋਣ ਦੇਵਾਂਗੇ ਫਰਾਈ, ਕਿਉਂਕਿ ਜਿੰਨੀਆਂ ਫਰਾਈ ਹੋਣਗੀਆਂ ਉਨੀਆਂ ਟੇਸਟੀ ਲੱਗਦੀਆਂ ਸਬਜ਼ੀਆਂ ਚਾਵਲਾਂ ਦੇ ਵਿੱਚ। ਇਹਨੂੰ ਫਰਾਈ ਹੋਣ ਵਾਸਤੇ ਰੱਖਾਂਗੇ। ਸਬਜ਼ੀਆਂ ਹੋ ਗਈਆਂ ਫਰਾਈ, ਹਾਂ, ਵਧੀਆ ਫਰਾਈ ਹੋ ਗਈਆਂ ਨੇ। ਕਲਰਫੁਲ ਸਬਜ਼ੀਆਂ ਵਧੀਆ ਲੱਗਦੀਆਂ ਚਾਵਲਾਂ ਦੇ ਵਿੱਚ ਜਿੰਨੀਆਂ ਸਬਜ਼ੀਆਂ ਹੋਣ। ਵੈਸੇ ਸ਼ਿਮਲਾ ਮਿਰਚ ਪਾਉਣੀ ਸੀ ਪਰ ਮੈਂ ਪਾਈ ਨਹੀਂ, ਬੱਚੇ ਫਿਰ ਸ਼ਿਮਲਾ ਮਿਰਚ ਨਹੀਂ ਖਾਂਦੇ, ਤਾਂ ਕਰਕੇ ਨਹੀਂ ਪਾਈ। ਹੁਣ ਐਡ ਇਹਦੇ 'ਚ ਕਰਾਂਗੇ ਥੋੜਾ ਜਿਹਾ ਪਨੀਰ। ਨਾਲ ਹੀ ਕਰ ਦਿੱਤਾ ਸੀ ਪਨੀਰ ਐਡ ਤੇ ਪਾਣੀ ਵੀ ਪਾ ਦਿੱਤਾ ਇੱਕ ਗਲਾਸ, ਇੱਕ ਹੋਰ ਪਊਗਾ। ਦੋ ਗਲਾਸ ਚਾਵਲਾਂ ਦੇ ਆ ਤੇ ਇੱਕ ਗਲਾਸ ਚਾਵਲਾਂ ਦਾ ਵਾ, ਤੇ ਉਹਦੇ 'ਚ ਚਾਵਲਾਂ ਦੇ ਦੋ ਗਲਾਸ ਪਾਣੀ ਪੈਣਗੇ ਤੇ ਇੱਕ ਗਲਾਸ ਪਾ ਦਿੱਤਾ, ਇੱਕ ਗਲਾਸ ਮੈਂ ਹੋਰ ਐਡ ਕਰੂੰਗੀ। ਪਨੀਰ ਵੀ ਕੱਟ ਕੇ ਥੋੜਾ ਜਿਹਾ ਪਾ ਦਿੱਤਾ ਵਿੱਚ। ਢੱਕ ਕੇ ਇਹਨੂੰ ਬਿਲਕੁਲ ਸਿਮ ਤੇ ਗੈਸ ਰੱਖਿਆ ਹੋਇਆ ਵਾ ਤੇ ਹੌਲੀ ਹੌਲੀ ਬਣਨਗੇ। ਜਿੰਨੇ ਸਿਮ ਤੇ ਰੱਖਾਂਗੇ ਉਨੇ ਵਧੀਆ ਖਿਲੇ ਖਿਲੇ ਬਣਦੇ ਆ ਤੇ ਵਧੀਆ ਟੇਸਟ ਵੀ ਹੁੰਦਾ। ਤੇ ਨਾਲ ਮੈਂ ਕਦੀ ਵੀ ਤੇਜ਼ ਗੈਸ ਤੇ ਨਹੀਂ ਚਾਵਲ ਬਣਾਏ, ਜੇ ਕੜਾਹੀ 'ਚ ਬਣਾਉਣੇ ਹੋਣ ਤਾਂ ਫਿਰ ਮੈਂ ਸਿਮ ਹੀ ਰੱਖਦੀ ਹੁੰਦੀ ਹਾਂ। ਹੁਣ ਲੱਗੂਗਾ ਇਹਨੂੰ ਅੱਧਾ ਕੁ ਘੰਟਾ ਤੇ ਹੌਲੀ ਹੌਲੀ ਰਿੱਝਦੇ ਰਹਿਣਗੇ। ਖਾਓ ਧੁੱਪ 'ਚ ਬੈਠ ਕੇ। ਹੁਣ ਨਿਕਲੀ ਹੈ ਧੁੱਪ ਸਵੇਰ ਦੀ ਵੈਸੇ।
ਯਾਰ।
ਟੇਸਟੀ ਬਣੇ। ਹਮ। ਧੁੱਪ 'ਚ ਬੈਠ ਕੇ ਵਧੀਆ ਲੱਗਦੇ ਆ। ਧੁੱਪ ਹੀ ਬੜੀ ਲੇਟ ਨਿਕਲੀ ਅੱਜ ਨਾ।
ਹੂੰ।
ਹੂੰ, ਲੇਟ ਹੀ ਨਿਕਲੀ, ਬੱਦਲ ਜਿਹੇ ਸੀਗੇ ਪਹਿਲਾਂ ਤਾਂ ਹੈ ਨਹੀਂ ਸੀ। ਜੋ ਮੈਂ ਉੱਠੀ, ਮੈਂ ਵੀ ਘੰਟਾ ਕੁ ਸੌਂ ਗਈ ਵਿੱਚੋਂ। ਗਰਮ ਗਰਮ ਰਾਈਸ।